ਮਿੱਠਾ ਕਰਕੇ ਖਾਇਆ, ਬਹੁ ਸਾਦੋਂ ਉਪਜਿਆ ਰੋਗ। ਬਹੁਤ ਸਵਾਦ ਨਾਲ ਮਿੱਠਾ ਖਾਈ ਗਿਆ, ਖਾਈ ਗਿਆ, ਸ਼ੂਗਰ ਹੋ ਗਈ। ਮਿੱਠੇ ਤੋਂ ਵੀ ਮਨਾ ਕਰਤਾ, ਹੁਣ ਨਹੀਂ ਖਾ ਸਕਦਾ, ਪਛਤਾਉਂਦਾ। ਇਹ ਤਾਂ ਰੋਗ ਹੋ ਜਾਂਦਾ, ਪਛਤਾਉਂਦਾ, ਪਤਾ ਲੱਗ ਗਿਆ। ਜਦ ਪਤਾ ਨਹੀਂ ਸੀ ਲੱਗਦਾ ਸ਼ੂਗਰ ਦਾ, ਜਦ ਖਾਈ ਜਾਂਦੇ ਸੀ ਲੋਕ, ਮਿੱਠਾ ਵੀ ਨਹੀਂ ਸੀ ਛੱਡਦੇ। ਬਹੁਤ ਸਾਦੋਂ ਉਪਜਿਆ ਰੋਗ। ਇਹ ਮਾਇਆ ਦੇ ਵੀ ਮਾਇਆ ਦੇ ਵੀ ਟੇਸਟ ਨੇ, ਸਵਾਦ ਨੇ, ਕਾਰਾਂ ਦੇ, ਲਗਜ਼ਰੀ ਕਾਰਾਂ ਦੇ, ਏਸੀ ਦੇ, ਕੋਠੀਆਂ ਦੇ, ਚੰਗੇ ਖਾਣ ਦੇ, ਚੰਗੇ ਪਹਿਨਣ ਦੇ, ਚੰਗੇ ਸਟੇਟਸ ਦੇ ਰੋਗ ਨੇ। ਬਹੁਤ ਸਾਦੋਂ ਉਪਜਾ ਰੋਗੀ ਹਉਮੈ ਦੀਰਘ ਰੋਗ ਹੈ।
ਰੋਗ।
ਹਉਮੈ ਪੈਦਾ ਹੋ ਗਈ, ਰੋਗ ਪੈਦਾ ਹੋ ਗਏ ਇਹਦੇ ਨਾਲ। ਉਹ ਰੋਗ ਨਹੀਂ ਸਮਝਦਾ, ਕਿਉਂਕਿ ਹਉਮੈ ਬੁੱਝਣ ਵਾਲੀ ਚੀਜ਼ ਆ, ਹਉਮੈ ਦਾ ਨਹੀਂ ਪਤਾ ਲੱਗਦਾ। ਜੇ ਤਾਂ ਚੜ ਜਾ ਬੁਖਾਰ, ਇੱਕ ਸੌ ਅੱਠ ਹੋ ਜਾਏ ਟੈਂਪਰੇਚਰ, ਫਿਰ ਤਾਂ ਲੱਗ ਜਾਂਦਾ ਪਤਾ ਇਹਨੂੰ, ਪਰ ਹਉਮੈ ਦਾ ਬੁਖਾਰ ਚੜਦਾ ਹੀ ਨਹੀਂ। ਬੁਖਾਰ ਤਾਂ ਹੈਗਾ ਅੰਦਰ, ਉਹ ਚੰਗਾ ਲੱਗਦਾ ਇਹਨੂੰ, ਉਹ ਮਾਫਕ ਹੈ ਬੁਖਾਰ ਇਹਨੂੰ। ਜਿਉਂ ਜਿਉਂ ਇਹ ਕਰਦਾ, ਤਿਉਂ ਤਿਉਂ ਨਾਮ ਨਾਲ ਵੀ ਵਿਰੋਧ ਵੱਧਦਾ ਚਲਾ ਜਾਂਦਾ। ਹਉਮੈ ਨਾਵੈ ਨਾਲ
ਵਿਰੋਧ ਹੈ।
ਇਧਰੋਂ ਨਾਮ ਨਾਲ ਵਿਰੋਧ ਹੋਈ ਜਾਂਦਾ। ਹਾਂਜੀ।